ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਪਿਛਲੇ ਤੇਰਾਂ ਫਰਵਰੀ ਤੋਂ ਮੋਰਚਾ ਚੱਲਿਆ ਸੀ ਤੇ ਹੁਣ ਵੀਹ ਦਿਨ, ਵੀਹ ਪਲੱਸ ਦਿਨ ਜਿਹੜੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸੀ ਤੇ ਇੱਥੇ ਜਿਹੜੀਆਂ ਸੰਗਤਾਂ ਦਾ ਕਾਫੀ ਇਕੱਠ ਹੋਇਆ ਸੀ। ਠੰਡ ਦੇ ਨੂੰ ਮੌਸਮ ਨੂੰ ਦੇਖਦੇ ਹੋਏ ਜਿੱਥੇ khalsa adi ਦੀਆਂ ਬਾਕੀ ਸੇਵਾਵਾਂ ਚੱਲਦੀਆਂ ਸੀ, ਮੈਡੀਕਲ ਦੀਆਂ, ਐਂਬੂਲੈਂਸ ਦੀਆਂ, ਭੱਠੀਆਂ ਲਾਈਆਂ ਸੀ, ਤੇ ਅੱਜ ਇੱਕ ਜਿਹੜਾ ਵਾ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਇੱਕ ਕਿਸਾਨ ਘਰ ਬਣਾਇਆ ਗਿਆ ਵਾ, ਔਰ ਕਿਸਾਨ ਆਰਾਮ ਘਰ ਬਣਾਇਆ ਵਾ। ਇੱਥੇ ਜੀ ਪੰਜਾਹ ਗੱਦਿਆਂ ਦਾ ਜਿਹੜਾ ਸੈਟਅਪ ਕੀਤਾ ਵਾ। ਬਾਕੀ ਜਿਹੜਾ ਵਾ ਉਹ ਸਵੇਰੇ ਉਹਨੂੰ ਪੂਰਾ ਤਰੀਕੇ ਨਾਲ ਚਾਲੂ ਕਰਕੇ ਜਿਹੜੇ ਵੀ ਕਿਸਾਨ ਵੀਰ ਆਉਂਦੇ ਆ ਜਾਂ ਪਹਿਰੇ ਵਾਲੇ ਵੀਰ ਆ, ਉਹਨਾਂ ਦੇ ਇੱਥੇ ਰਾਤ ਰੁਕਣ ਦਾ ਪ੍ਰਬੰਧ ਕੀਤਾ ਗਿਆ ਵਾ। ਕੁਛ ਜਿਹੜੇ ਮੇਰੇ ਸੇਵਾਦਾਰ, ਕੁਛ ਜਿਹੜੇ ਆਰਾਮ ਕਰਨ ਵਾਸਤੇ ਕਿਸਾਨ ਆ ਵੀ ਗਏ ਆ। ਇਹ ਸਾਡੇ ਸਾਰੇ ਵਲੰਟੀਅਰ ਆ ਜਿਨ੍ਹਾਂ ਨੇ ਅੱਜ ਸਾਰਾ ਦਿਨ ਮਿਹਨਤ ਕਰਕੇ ਇਹਨੂੰ ਖੜਾ ਕਰਕੇ, ਟੈਂਟ ਲਾ ਕੇ ਤੇ ਇਹਨੂੰ ਵਾਟਰਪ੍ਰੂਫ ਵਾਟਰਪ੍ਰੂਫ ਬਣਾਇਆ ਵਾ ਤਾਂ ਕਿ ਕਿਤੇ ਛਿੱਟ ਕਣੀ ਆਉਂਦੀ ਆ ਤੇ ਇਹਦੇ 'ਚ ਕਿਸੇ ਕਿਸਮ ਦੀ ਮੁਸ਼ਕਲ ਨਾ ਆ ਸਕੇ। ਹੋਰ ਵੀ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਆਉਣਗੀਆਂ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਿਜਲੀ ਦਾ ਪ੍ਰਬੰਧ, ਗੱਦੇ, ਕੰਬਲ, ਜੋ ਵੀ ਸਾਰਾ ਕੁਛ ਇਹ ਪੂਰਾ, ਕਿਸੇ ਨੂੰ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ। ਆਣ ਕੇ ਇੱਥੇ ਰਾਤ ਰਹਿ ਸਕਦੇ ਆ ਤੇ ਸਵੇਰੇ ਆਪਣੇ ਮੋਰਚੇ ਤੇ ਫਿਰ ਹਾਜ਼ਰੀ ਭਰ ਸਕਦੇ ਆ, ਜਾਂ ਰਾਤ ਜਿਹੜੇ ਪਹਿਰੇ ਤੇ ਜਾਂਦੇ ਆ ਉਹ ਵੀ ਇੱਥੇ ਆ ਕੇ ਰੁਕ ਸਕਦੇ ਆ। ਬਾਕੀ ਤੁਸੀਂ ਇਹ ਸਾਰਾ ਦੇਖੋ, ਭੱਠੀ ਦਾ ਪ੍ਰਬੰਧ ਵੀ ਵਿੱਚ ਹੈਗਾ ਵਾ।
ਲਿਆਓ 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 ਲਿਆਓ। ਨਹੀਂ, ਇੱਥੇ ਰੱਖ ਦੋ, ਉੱਤੇ ਉੱਤੇ ਰੱਖ ਦੋ।
ਨਹੀਂ ਨਹੀਂ।
ਹਾਂਜੀ,
ਖੁੱਲੀ ਖੁੱਲੀ ਕਰਨਾ ਪਿਆ ਨਾ।
ਲਾ ਲਾ ਹੱਥ।
ਹੁਣ ਪਹਿਲਾਂ
ਹੱਥਾਂ ਨਾਲ ਹੀ ਸਿੱਧੀ ਕਰ। ਨਹੀਂ ਨਹੀਂ, ਉਹ ਉੱਤੇ ਉੱਪਰ ਹੀ ਹੈ ਸੇਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਪਿਛਲੇ ਤੇਰਾਂ ਫਰਵਰੀ ਤੋਂ ਮੋਰਚਾ ਚੱਲਿਆ ਸੀ ਤੇ ਹੁਣ ਵੀਹ ਦਿਨ, ਵੀਹ ਪਲੱਸ ਦਿਨ ਜਿਹੜੇ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਸੀ ਤੇ ਇੱਥੇ ਜਿਹੜੀਆਂ ਸੰਗਤਾਂ ਦਾ ਕਾਫੀ ਇਕੱਠ ਹੋਇਆ ਸੀ। ਠੰਡ ਦੇ ਨੂੰ ਮੌਸਮ ਨੂੰ ਦੇਖਦੇ ਹੋਏ ਜਿੱਥੇ ਸਾਲ ਚੜ੍ਹਦੀਆਂ ਬਾਕੀ ਸੇਵਾਵਾਂ ਚੱਲਦੀਆਂ ਸੀ, ਮੈਡੀਕਲ ਦੀਆਂ, ਐਂਬੂਲੈਂਸ ਦੀਆਂ, ਭੱਠੀਆਂ ਲਾਈਆਂ ਸੀ, ਤੇ ਅੱਜ ਇੱਕ ਜਿਹੜਾ ਵਾ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਇੱਕ ਕਿਸਾਨ ਘਰ ਬਣਾਇਆ ਗਿਆ ਵਾ, ਔਰ ਕਿਸਾਨ ਆਰਾਮ ਘਰ ਬਣਾਇਆ ਵਾ। ਇੱਥੇ ਜੀ ਪੰਜਾਹ ਗੱਦਿਆਂ ਦਾ ਜਿਹੜਾ ਸੈਟਅਪ ਕੀਤਾ ਵਾ। ਬਾਕੀ ਜਿਹੜਾ ਵਾ ਉਹ ਸਵੇਰੇ ਉਹਨੂੰ ਪੂਰਾ ਤਰੀਕੇ ਨਾਲ ਚਾਲੂ ਕਰਕੇ ਜਿਹੜੇ ਵੀ ਕਿਸਾਨ ਵੀਰ ਆਉਂਦੇ ਆ ਜਾਂ ਪਹਿਰੇ ਵਾਲੇ ਵੀਰ ਆ, ਉਹਨਾਂ ਦੇ ਤੇ ਰਾਤ ਰੁਕਣ ਦਾ ਪ੍ਰਬੰਧ ਕੀਤਾ ਗਿਆ ਵਾ। ਕੁਛ ਜਿਹੜੇ ਮੇਰੇ ਸੇਵਾਦਾਰ, ਕੁਛ ਜਿਹੜੇ ਆਰਾਮ ਕਰਨ ਵਾਸਤੇ ਕਿਸਾਨ ਆ ਵੀ ਗਏ ਆ। ਇਹ ਸਾਡੇ ਸਾਰੇ ਵਲੰਟੀਅਰ ਆ, ਜਿਨ੍ਹਾਂ ਨੇ ਅੱਜ ਸਾਰਾ ਦਿਨ ਮਿਹਨਤ ਕਰਕੇ ਇਹਨੂੰ ਖੜਾ ਕਰਕੇ, ਟੈਂਟ ਲਾ ਕੇ ਤੇ ਇਹਨੂੰ ਵਾਟਰਪ੍ਰੂਫ ਵਾਟਰਪ੍ਰੂਫ ਬਣਾਇਆ ਵਾ ਤਾਂ ਕਿ ਕਿਤੇ ਛਿੱਟ ਆਉਂਦੀ ਆ ਤੇ ਇਹਦੇ 'ਚ ਕਿਸੇ ਕਿਸਮ ਦੀ ਮੁਸ਼ਕਲ ਨਾ ਆ ਸਕੇ। ਹੋਰ ਵੀ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਆਉਣਗੀਆਂ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਬਿਜਲੀ ਦਾ ਪ੍ਰਬੰਧ, ਗੱਦੇ, ਕੰਬਲ, ਜੋ ਵੀ ਸਾਰਾ ਕੁਛ ਪੂਰਾ, ਕਿਸੇ ਨੂੰ ਕੋਈ ਚੀਜ਼ ਲਿਆਉਣ ਦੀ ਲੋੜ ਨਹੀਂ। ਆਣ ਕੇ ਇੱਥੇ ਰਾਤ ਰਹਿ ਸਕਦੇ ਆ ਤੇ ਸਵੇਰੇ ਆਪਣੇ ਮੋਰਚੇ ਤੇ ਫਿਰ ਹਾਜ਼ਰੀ ਭਰ ਸਕਦੇ ਆ, ਜਾਂ ਰਾਤ ਜਿਹੜੇ ਪਹਿਰੇ ਤੇ ਜਾਂਦੇ ਆ ਉਹ ਵੀ ਇੱਥੇ ਆ ਕੇ ਰੁਕ ਸਕਦੇ ਆ। ਬਾਕੀ ਤੁਸੀਂ ਇਹ ਸਾਰਾ ਦੇਖੋ, ਭੱਠੀ ਦਾ ਪ੍ਰਬੰਧ ਵੀ ਵਿੱਚ ਹੈਗਾ ਵਾ।
ਲਿਆਓ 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 ਲਿਆਓ। ਨਹੀਂ, ਇੱਥੇ ਰੱਖ ਦੋ, ਉੱਤੇ ਉੱਤੇ ਰੱਖ ਦੋ।
ਨਹੀਂ
ਚਿੱਟਾ ਜਿਹਾ ਚੱਕ ਲਈ, ਕੋਈ ਢੱਕਣ ਲਾ ਦੇ ਉਹਦੇ।
ਹਾਂ। ਖੁੱਲੀ ਖੁੱਲੀ ਕਰ ਲਾਂਗੇ ਹਨਾ।
ਲਾ ਲਾ ਹੱਥ।
ਹੁਣ ਪਹਿਲਾਂ
ਹੱਥਾਂ ਨਾਲ ਹੀ ਸਿੱਧੀ। ਨਹੀਂ ਨਹੀਂ, ਉਹ ਉੱਤੇ ਉੱਪਰ ਹੀ ਹੈ ਸੇਕ।
ਵਾਲ ਕੱਢਾਂਗੇ।